ਅਰਦਾਸ ਅਕਾਲ ਤਖ਼ਤ ਸਾਹਿਬ ਕੀਤੀ ਹੈ ਕਿ 40 ਸਾਲ 1984 ਤੋਂ ਬੀਤ ਗਏ, ਇੱਥੇ ਜਿਹੜਾ ਘੱਲੂਘਾਰਾ ਇਸ ਦੇਸ਼ ਨੇ ਸਿੱਖਾਂ ਦਾ ਖੇਡਿਆ, ਜਿਹਦੇ ਵਿੱਚ ਹਰਮੰਦਰ ਸਾਹਿਬ ਦੇ ਹਮਲੇ 'ਚ ਬੇਕਸੂਰ ਸਿੱਖਾਂ ਦਾ ਕਤਲ ਹੋਇਆ, ਜਿਹਦਾ ਕੋਈ ਵੇਰਵਾ ਨਹੀਂ। ਸਾਡੇ ਤੋਸ਼ੇਖਾਨੇ ਲੁੱਟੇ ਗਏ ਹੈ, ਜਿਹਦਾ ਕੋਈ ਹਿਸਾਬ ਨਹੀਂ। ਸਾਡੇ ਸਿੱਖ ਰੈਫਰੈਂਸ ਲਾਇਬ੍ਰੇਰੀ, ਉਹਦਾ ਅਪਮਾਨ ਕੀਤਾ ਗਿਆ, ਉਹਦਾ ਕੋਈ ਹਿਸਾਬ ਨਹੀਂ। ਜਿਹੜੇ ਸਾਡੇ ਸ਼ਮਸ਼ਾਨ ਘਾਟਾਂ 'ਚ ਸਰ ਜਸਵੰਤ ਸਿੰਘ ਖਾਲੜਾ ਹੋਣਾਂ ਨੇ 25,000 ਲਾਸ਼ਾਂ ਦਾ ਵੇਰਵਾ ਦਿੱਤਾ, ਉਹਦਾ ਕੋਈ ਇਨਸਾਫ ਨਹੀਂ ਮਿਲਿਆ। ਦਿੱਲੀ 'ਚ 1984 'ਚ ਸਾਡਾ ਕਤਲੇਆਮ ਹੋਇਆ, ਭਾਰਤ ਦੇ ਦੇਸ਼ ਨੇ, ਸੰਵਿਧਾਨ ਨੇ, ਪਾਰਲੀਮੈਂਟ ਨੇ, ਸੁਪਰੀਮ ਕੋਰਟ ਨੇ, ਐਗਜ਼ੈਕਟਿਵ ਨੇ, ਕਿਸੇ ਨੇ ਸਾਨੂੰ ਇਨਸਾਫ ਨਹੀਂ ਦਿੱਤਾ ਹੈਗਾ। ਉਸ ਤੋਂ ਉਪਰੰਤ ਸਗੋਂ ਪੁੱਠਾ ਸਾਡੇ ਜਿਹੜੇ ਸਿੱਖ ਬਾਹਰ ਵੱਸਦੇ ਆ, ਜਿਹੜੇ ਸਾਡੇ ਪਿੱਠ ਤੇ ਖੜ ਕੇ ਕਿਸਾਨੀ ਮੋਰਚੇ ਦੇ ਵਿੱਚ ਮੋਦੀ ਦਾ ਵਿਰੋਧ ਕੀਤਾ, ਉਹਨਾਂ ਨੂੰ ਹੁਣ ਇਹ ਸਾਮੰਤ ਗੋਇਲ ਰੋਅ ਦਾ ਮੁਖੀ, ਇਹ ਤਰਨਵੀਰ ਸਿੰਘ ਅੰਬੈਸਡਰ USA, ਸਾਡਾ ਰਾਜਨਾਥ ਸਿੰਘ ਹੋਰੇ ਡਿਫੈਂਸ ਮਿਨਿਸਟਰ, ਡੋਵਾਲ ਜਿਹੜਾ ਸਾਡਾ ਐਕਸਟਰਨਲ ਅਫੇਅਰਸ ਮਿਨਿਸਟਰ ਜੈ ਸ਼ੰਕਰ ਤੇ ਗੋਧਰਾ ਦਾ ਕਾਤਲ ਨਰਿੰਦਰ ਮੋਦੀ ਨੇ ਬਾਹਰਲੇ ਦੇਸ਼ਾਂ 'ਚ ਐਕਸਟਰਾ ਜੁਡੀਸ਼ੀਅਲ ਕਿਲਿੰਗ ਦਾ ਮਸਲਾ ਸ਼ੁਰੂ ਕਰਤਾ, ਜਿਹਦੇ ਵਿੱਚ ਇੰਗਲੈਂਡ ਦੇ ਵਿੱਚ ਸਰ ਅਵਤਾਰ ਸਿੰਘ ਖੰਡਾ, ਨਿੱਜਰ ਸਾਹਿਬ ਕੈਨੇਡਾ 'ਚ ਤੇ ਗੁਰਪਤਵੰਤ ਪੰਨੂ ਦੀ ਸਾਜ਼ਿਸ਼ ਦੇ ਵਿੱਚ ਜੋ ਬਾਈਡਨ ਨੇ ਨਰਿੰਦਰ ਮੋਦੀ ਨੂੰ ਡੱਕਿਆ, ਉਹ ਹੁਣ ਮਜਬੂਰ ਹੋ ਰਹੇ ਆ ਕਹਿਣ ਤੇ ਕਿ ਭਾਰਤ ਸਰਕਾਰ ਸ਼ਰੇਆਮ ਸਿੱਖਾਂ ਦਾ ਜਲੂਸ ਕੱਢ ਕੇ ਉੱਥੇ ਕਤਲ ਕਰ ਰਹੀ ਹੈ। ਇਸ ਇਲੈਕਸ਼ਨ ਦੇ ਦੌਰਾਨ ਨਰਿੰਦਰ ਮੋਦੀ ਨੇ, ਰਾਜਨਾਥ ਸਿੰਘ ਨੇ ਔਰ ਜੈ ਸ਼ੰਕਰ ਨੇ ਸਪਸ਼ਟ ਪਾਲਿਸੀ ਜ਼ਾਹਰ ਕੀਤੀ ਹੈ ਕਿ ਅਸੀਂ ਬਾਹਰਲੇ ਦੇਸ਼ਾਂ 'ਚ ਜਾ ਕੇ ਜਿਹੜੇ ਸਾਨੂੰ ਚੰਗੇ ਨਹੀਂ ਲੱਗਦੇ, ਉਹਨਾਂ ਦਾ ਕਤਲ ਕਰਾਂਗੇ, ਜਿਸ ਦੇ ਬਰਖਲਾਫ ਦਾਸ ਨੇ ਆਪਣੇ ਸਰ ਉਪਕਾਰ ਸਿੰਘ ਨਾਲ ਜਾ ਕੇ ਇਲੈਕਸ਼ਨ ਕਮਿਸ਼ਨ ਨੂੰ ਦਰਖਾਸਤ ਪਾਈ ਹੈ ਕਿ ਇਹ ਗੈਰ ਕਾਨੂੰਨਨ ਕੰਮ ਹੈ, ਤੁਸੀਂ ਇੰਟਰਨੈਸ਼ਨਲ ਰਿਲੇਸ਼ਨਸ ਤੋੜ ਰਹੇ ਹੋ ਔਰ ਜਿਹੜਾ ਸਿੱਖਾਂ ਦਾ ਸ਼ਿਕਾਰ ਖੇਡ ਰਹੇ ਹੋ, ਔਰ ਉਹਦੇ ਬਾਅਦ ਇਹ ਚੁੱਪ ਆ ਇਸ ਮੁੱਦੇ ਤੇ। ਅੱਜ ਅਸੀਂ ਜਿਹੜੀ ਅਰਦਾਸ ਕੀਤੀ ਹੈ, ਅਸੀਂ ਧੰਨਵਾਦ ਕੀਤਾ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਦਾ, ਜਿਨੇ ਬੜੇ ਹਿੰਮਤ ਨਾਲ ਇਹ ਮੋਦੀ ਜਿਹੜਾ ਪਹਿਲਾਂ ਇਹਨੂੰ ਵੀਜ਼ਾ ਨਹੀਂ ਸੀ ਮਿਲਦਾ ਬਾਹਰ ਜਾਣ ਦਾ, ਕਿਉਂਕਿ ਇਹ ਘੱਟ ਗਿਣਤੀਆਂ ਦਾ ਘਾਣ ਲਗਾਤਾਰ ਕਰਦਾ ਆਇਆ, ਉਹਨੂੰ ਇਹਨਾਂ ਨੇ ਆ ਕੇ ਦੱਸਿਆ ਕਿ ਤੇਰੀਆਂ ਸਰਕਾਰਾਂ ਸਿੱਖਾਂ ਨੂੰ ਮਾਰ ਰਹੀਆਂ, ਉਹਦਾ ਜਲੂਸ ਕੱਢਤਾ ਗੋਦੀ ਮੀਡੀਆ ਨੇ, ਇਹਨਾਂ ਨੇ ਅਪਮਾਨ ਕੀਤਾ। ਜਦ ਜੋ ਬਾਈਡਨ ਨੇ ਗੁਰਪਤਵੰਤ ਪੰਨੂ ਸਾਹਿਬ ਦਾ ਕੇਸ ਸਾਹਮਣੇ ਕੇਸ ਪਾਤਾ ਅਮਰੀਕਾ ਦੀ ਅਦਾਲਤ 'ਚ, ਫੇਰ ਜਾ ਕੇ ਇਹ ਮੰਨਣ ਲੱਗੇ ਆ ਔਰ ਆਪਣੇ ਅਫਸਰਾਂ ਦੇ ਉੱਤੇ ਇਲਜ਼ਾਮ ਲਾਉਂਦੇ ਆ। ਪਰ ਅਸੀਂ ਜਾਣਦੇ ਹਾਂ ਕਿ ਮੁੱਢ ਤੇ RSS BJP ਦੀ ਹੀ ਸੋਚ ਹੈ ਜਿਹੜੀ ਘੱਟ ਗਿਣਤੀਆਂ ਨੂੰ ਮਾਰਦੀ ਹੈ। ਅਸੀਂ ਅੱਜ ਅਰਦਾਸ ਕੀਤੀ ਹੈ ਕਿ ਜਿਹੜੇ state America, Canada rule of law ਔਰ ਮਨੁੱਖੀ ਅਧਿਕਾਰਾਂ ਤੇ ਪਹਿਰਾ ਦਿੰਦੇ ਹੈ, ਉਹਨਾਂ ਨੂੰ ਅਸੀਂ ਧੰਨਵਾਦ ਕਰਨਾ ਹੈ। ਤੇ ਅਸੀਂ ਜਿਹੜੀ ਕਨਸਟੀਟਿਊਸ਼ਨ ਆਫ ਇੰਡੀਆ, ਉਹਦੇ ਵਿੱਚ ਧਾਰਾ 51 ਕਹਿੰਦੀ ਹੈ ਕਿ ਜਿਹੜੀ ਇੰਟਰਨੈਸ਼ਨਲ ਟਰੀਟੀਜ਼ ਹੈਗੀਆਂ, ਉਹਨਾਂ ਨੂੰ ਆਪਾਂ ਨੇ ਰਿਸਪੈਕਟ ਕਰਨਾ ਹੈਗਾ। ਉਸ ਤਹਿਤ ਜਿਹੜਾ ਅਸੀਂ ਹਿਊਮਨ ਰਾਈਟਸ ਦਾ ਚਾਰਟਰ ਹੈ, ਉਹਦੇ ਸਿਗਨੇਟਰੀ ਹੈਗੀ ਹੈ ਭਾਰਤ। ਇਹ ਜਿਹੜਾ extra judicial, extra territorial killing ਕਰ ਰਹੀ ਹੈ, ਇਹ ਹਿਊਮਨ ਰਾਈਟਸ ਦੇ ਬਰਖਲਾਫ ਹੈ। ਔਰ ਜਿਹੜਾ ਯੂਨਾਈਟਿਡ ਨੇਸ਼ਨ ਦਾ ਚਾਰਟਰ ਹੈ, ਉਹਦੇ ਵਿੱਚ ਪਹਿਲਾ ਹਿੱਸਾ ਪਾਰਟ 2 ਸਪਸ਼ਟ ਕਹਿੰਦਾ ਹੈ ਕਿ every people have the right to self determination. ਅਸੀਂ ਆਪਣੇ ਸਿੱਖ ਇਸ ਬੁੱਚੜਬਾਜੀ, ਘੱਲੂਘਾਰੇ, ਲਾਅਲੈਸਨੈਸ, ਐਕਸਟਰਾ ਜੁਡੀਸ਼ੀਅਲ ਕਿਲਿੰਗ ਦੇ ਤਹਿਤ ਅਸੀਂ ਆਪਣੀ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਦਾ ਕੰਮ ਜਾਰੀ ਰੱਖਾਂਗੇ। ਬਤੌਰ ਕੈਂਡੀਡੇਟ MP ਅਸੀਂ ਵਾਅਦਾ ਕਰਦੇ ਹਾਂ ਕਿ ਜਿਹੜਾ ਸਾਡਾ ਉਰੇ ਸ਼ਿਕਾਰ ਖੇਡਿਆ ਜਾ ਰਿਹਾ, ਇਹਦਾ ਲੇਖਾ ਜੋਖਾ ਕਰਾਂਗੇ, ਇਨਸਾਫ ਮੰਗਾਂਗੇ ਐਸ ਪਰ ਇੰਟਰਨੈਸ਼ਨਲ ਰਾਈਟਸ ਔਰ ਆਪਣੀ ਸੈਲਫ ਡਿਟਰਮੀਨੇਸ਼ਨ ਦੀ ਗੱਲ ਕਰਾਂਗੇ, ਜਿਸ ਦੀ ਅੱਜ ਅਸੀਂ ਅਰਦਾਸ ਭਾਈ ਰਣਜੀਤ ਸਿੰਘ ਹੋਣਾਂ ਤੋਂ ਕਰਾਈ ਹੈ। ਸਰ ਹਰਪਾਲ ਸਿੰਘ ਤਰਨਤਾਰਨ ਸਾਹਿਬ ਤੋਂ ਆਏ ਹੈ। ਸਮੂਹ ਸੰਗਤ ਦਾ ਧੰਨਵਾਦ ਹੈ ਕਿ ਸਿੱਖ ਕੌਮ ਦੀਆਂ ਆਸਾਂ ਤਹਿਤ ਅਰਦਾਸ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਮਹਾਰਾਜ ਦਇਆ ਕਰਨ, ਮਿਹਰ ਕਰਨ ਆਪਣੀ ਕੌਮ ਤੇ, ਸਾਨੂੰ ਆਪਣੀ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਦੇ ਹੱਕਦਾਰ ਬਣਨ ਤੇ ਸਾਨੂੰ ਆਜ਼ਾਦ ਕਰਨ ਇਹ ਜ਼ੁਲਮ ਦੇ ਬਰਖਲਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।